ਇਹਨਾਂ ਨਾਲ ਗੱਲ ਨਹੀਂ ਕੀਤੀ ਪਹਿਲਾਂ?
ਨਾ ਨਾ, ਨਹੀਂ ਨਹੀਂ, ਕਿਹੜੀ ਤੁਸੀਂ ਆਏ ਕਿੱਥੇ ਹੋ ਪਹਿਲਾਂ ਇਹ ਦੱਸੋ। ਕਿਹਨੇ ਉੱਥੇ ਬਾਹਰ ਆਓ, ਪਹਿਲਾਂ ਤਾਂ ਬਾਹਰ ਆਓ।
ਤੁਹਾਨੂੰ ਇਜਾਜ਼ਤ ਲੈਣੀ ਚਾਹੀਦੀ ਹੈ ਸਰਪੰਚ।
ਤੁਹਾਨੂੰ ਸੱਦਿਆ ਕਿਹਨੇ ਇੱਥੇ?
ਸਮਝਾਓ ਜੀ, ਇਹਨਾਂ ਨਾਲ ਕਰੋ ਗੱਲ।
ਹਾਂ, ਦੱਸੋ ਜੀ, ਕਿਹਨੇ ਬੁਲਾਇਆ, ਕਿਹਨੇ ਤੁਹਾਨੂੰ ਇੱਥੇ?
ਲੰਬੜਦਾਰ ਜੀ ਨੇ।
ਕਿਹਨੂੰ ਕੀਤੇ? ਹੈਲੋ, ਇੱਕ ਮਿੰਟ, ਪਹਿਲਾਂ ਗੱਲ ਨਾ ਕਰਿਓ।
ਲੰਬੜਦਾਰ ਕਿਹੜੇ ਨੇ?
ਹਾਂ, ਕਿਤੇ ਤੈਂ ਬੁਲਾਇਆ ਇਹ ਹੈ? ਤੁਸੀਂ ਦੱਸੋ ਭਾਈ, ਇੱਧਰ ਮਕਾਨ ਨੂੰ ਬੁਲਾਏ ਨੇ ਤੁਸੀਂ? ਤੁਹਾਡਾ ਕੀ ਮਤਲਬ ਜੀ ਇੱਥੇ ਆਉਣ ਦਾ, ਪਹਿਲਾਂ ਇਹ ਦੱਸੋ। ਤੁਸੀਂ ਡੇਰੇ ਵਾਲੇ ਹੋ, ਡੇਰੇ 'ਚ ਰਹੋ। ਸਾਡਾ ਕੋਈ ਪਿੰਡ ਦਾ ਡੇਰੇ ਜਾਂਦਾ? ਦੱਸੋ।
ਫਿਰ ਜਟਾਣੇ 'ਚ ਲੈ ਕੇ ਵੜੋ ਇਹਨਾਂ ਨੂੰ।
ਨਹੀਂ, ਤੁਹਾਡਾ ਕੋਈ ਨਹੀਂ, ਕਾਹਤੇ ਤੁਹਾਡਾ ਕੀ ਮਤਲਬ ਇੱਥੇ ਆਉਣ ਦਾ?
ਓ ਯਾਰ, ਅਸੀਂ ਪਤਾ ਗੱਲ ਗਿਆ ਸਾਨੂੰ ਹੁਣ।
ਮੇਰੀ ਗੱਲ ਸੁਣੋ, ਅਸੀਂ ਸਿੱਖ ਧਰਮ 'ਚ ਆ, ਗੁਰੂ ਘਰ ਜਾਣ। ਮੇਰੇ ਫਾਲਤੂ ਗੱਲ ਨਹੀਂ ਕਰਨੀ ਜੀ, ਫਾਲਤੂ ਗੱਲ ਨਹੀਂ ਕਰਨੀ ਹੈਗੀ। ਫਿਰ ਤੁਹਾਨੂੰ ਸੱਦਿਆ ਕਿਹਨੇ ਇੱਥੇ?
ਇਹਨਾਂ ਨੇ ਵੈਰੀਫਿਕੇਸ਼ਨ ਕਰੀ ਸੀ ਆਸ਼ਰਮ ਵੱਲੋਂ ਜਿਹੜੇ ਗਰੀਬ।
ਅਸੀਂ ਕੋਈ ਮੁਹਿੰਮ ਨਹੀਂ, ਉਹ ਨਹੀਂ ਕਰਨਾ ਜੀ ਅਸੀਂ।
ਚਲੋ, ਉਹ ਤੁਹਾਡੀ ਮਰਜ਼ੀ ਹੈ।
ਜੇ ਸਾਡੇ 'ਚ ਹਿੰਮਤ ਹੋਊ, ਅਸੀਂ ਮਕਾਨ ਪਵਾ ਦਾਂਗੇ। ਚਲੋ ਇੱਥੋਂ ਚਲੋ ਫਿਰ।
ਠੀਕ ਹੈ ਜੀ।
ਹਾਂ।
ਚਲੋ ਠੀਕ ਹੈ ਜੇ ਤੁਹਾਨੂੰ
ਓਏ ਮੇਰੀ ਗੱਲ ਸੁਣ, ਕਿਤੇ ਤੈਂ ਕੋਈ ਲਿਖਤੀ ਦਿੱਤਾ ਤੁਸੀਂ ਇਹਨਾਂ ਨੂੰ ਵੀ ਉਰੇ ਆਓ? ਭੇਜੋ ਇਹਨਾਂ ਨੂੰ ਇੱਥੋਂ। ਹਾਂ, ਚਲੋ ਫਿਰ, ਚਲੋ।
ਚਲੇ ਜਾਂਦੇ ਕੋਈ।
ਤੁਸੀਂ ਹੋਰੇ ਕੰਮ ਫੜ ਲਿਆ ਆ ਕੇ। ਚਲੋ, ਗੱਡੀ ਸਟਾਰਟ ਕਰੋ, ਚਲੋ ਇੱਥੋਂ।
ਚਲੋ ਜੀ, ਠੀਕ ਹੈ ਜੀ, ਕੋਈ ਗੱਲ ਨਹੀਂ।
ਦਿਖਾਓ ਤੁਹਾਡੇ ਕੋਲ ਲਿਖਤੀ ਕਿਆ ਆਰਡਰ ਨੇ, ਤੁਹਾਡੇ ਕੋਲ ਕਿਆ ਅਥਾਰਟੀ ਹੈ ਤੁਸੀਂ ਮਕਾਨ ਬਣਾ ਕੇ ਦੇਣਾ?
ਅਸੀਂ ਮਕਾਨ ਬਣਾ ਕੇ ਨਹੀਂ ਦੇਣਾ।
ਫਿਰ ਚਲੋ ਇੱਥੋਂ।
ਚਲੋ।
ਚਲੋ।
ਅਸੀਂ ਲਿਖ ਰਹੇ ਹਾਂ, ਜੇ ਜ਼ਰੂਰਤ ਹੋਈ ਫਿਰ।
ਅਸੀਂ ਕੋਈ ਨਾ, ਅਸੀਂ ਆਪੇ ਪੈਸੇ ਮਰੇ
ਸਾਨੂੰ ਕੋਈ ਲੋੜ ਹੈਗੀ ਲਿਖਾਉਣ ਦੀ ਜੀ।
ਚਲੋ, ਪਿੰਡ ਵਾਲੇ ਬਣਾ ਕੇ ਦੇ ਰਹੇ।
ਹਾਂ, ਸਰਪੰਚ ਤੁਹਾਡੇ ਨਾਲ ਹੀ ਆ ਗਏ, ਤੁਸੀਂ ਲਿਖਣ ਲੱਗ ਗਏ।
ਸਰਪੰਚ ਸਾਹਿਬ ਨੂੰ ਵੀ ਅਸੀਂ ਉਸ ਨੋਟਿਸ ਦੇ ਵਿੱਚ ਲਿਆਂਦੀ ਆ ਗੱਲ ਸਾਰੀ।
ਉਹ ਲਿਆਓ, ਹੁਣ ਕਿੱਥੇ ਆ?
ਇੱਥੇ ਸਰਪੰਚ ਸਾਹਿਬ ਜੀ।
ਇਹਨਾਂ ਨੇ ਲਿਆਂਦੀ ਹੈ, ਲਿਆਂਦੀ, ਅਸੀਂ ਐ ਨਹੀਂ ਆਏ ਹੈਗੇ।
ਕਿਆ ਲਿਖਤੀ ਦੱਸ ਕਿਤੇ।
ਬਈ ਅਸੀਂ ਭਾਈ ਮਕਾਨ ਬਣਾ ਕੇ ਦਿੰਦੇ ਆ, ਰਾਸ਼ਨ ਮਹੀਨੇ ਦਾ ਪਾ ਕੇ ਦਿੰਦੇ ਆ, ਸਿਲੰਡਰ ਦਿੰਦੇ ਆ, ਅਸੀਂ ਆਹ ਕੁਝ।
ਉਹ ਸਾਨੂੰ ਸਭ ਪਤਾ ਜੀ, ਤੁਹਾਡਾ ਮਕਸਦ ਹੈ ਇਹਨਾਂ ਨੂੰ ਡੇਰੇ ਚਲਾਉਣਾ।
ਠੀਕ ਹੈ, ਉਹ ਨਹੀਂ, ਨਹੀਂ, ਐਸਾ ਕੁਝ ਨਹੀਂ ਹੈਗਾ।
ਤੁਸੀਂ ਚਲੋ ਜੀ ਫਿਰ, ਗੱਡੀ ਸਟਾਰਟ ਕਰੋ, ਚਲੋ।
ਕਿਆ ਲਵਾਂਗੇ ਇਹਨਾਂ ਤੋਂ?
ਫਿਰ ਚਲੋ ਜੀ।
ਕੀ ਲਵਾਂਗੇ ਡੇਰੇ ਚਲਾ ਕੇ?
ਚਲੋ ਇੱਥੋਂ।
ਉਹ ਤਾਂ ਅਸੀਂ ਗੱਲ ਵੀ ਨਹੀਂ ਕੀਤੀ ਹੈਗੀ ਇਹਨਾਂ ਨਾਲ।
ਹੋਰ ਸਮਝ ਰਹੇ ਹੋ, ਐਸਾ ਕੁਝ ਨਹੀਂ
ਕਮ ਸੇ ਕਮ ਤੁਹਾਨੂੰ ਇਹ ਨਹੀਂ ਚਾਹੀਦਾ ਵੀ ਸਰਪੰਚ ਨੂੰ ਤੁਸੀਂ ਬੁਲਾਓ ਇੱਥੋਂ?
ਨਹੀਂ, ਮੈਨੂੰ ਤਾਂ ਲੱਗਾ ਸੀ ਇਹਨਾਂ ਨੇ ਕੀਤੀ ਹੋਈ ਹੈ।
ਨਹੀਂ, ਕੋਈ ਗੱਲ ਨਹੀਂ ਹੋਈ, ਮੈਂ ਤਾਂ ਇਹਨਾਂ ਨੂੰ ਜਾਣਦਾ ਵੀ ਨਹੀਂ ਕੌਣ ਨੇ, ਕਿੱਥੇ ਦੇ ਨੇ ਇਹ।
ਇਹ ਲੰਬੜਦਾਰ ਜੀ ਨੇ ਜਟਾਣਾ ਉੱਚਾ।
ਨਹੀਂ, ਅਸੀਂ ਨਹੀਂ ਜਾਣਦੇ ਜੀ ਇਹਨਾਂ ਨੂੰ। ਤੁਸੀਂ ਜਟਾਣੇ ਚਲੋ ਜੀ ਫਿਰ, ਜਟਾਣੇ ਦਵਾਓ ਜਿਹਨੂੰ ਮਕਾਨ ਦਵਾਉਣੇ ਨੇ।
ਵੈਸੇ ਗੱਲ ਅਸੀਂ ਉਦੋਂ ਕਰੀ ਆ, ਦੇਖੋ ਸਰਪੰਚ ਸਾਹਿਬ ਕੋਲ ਖੜੇ।
ਜਿਹਦੇ ਤੈਂ ਕਿਹਾ ਵੀ ਹਾਂ ਆਓ ਇੱਥੇ ਮਕਾਨ ਬਣਾਓ। ਹਾਂ।
ਇਹਨਾਂ ਨੂੰ ਦੱਸਿਆ ਤਾਂ।
ਨਹੀਂ, ਅਸੀਂ ਇਹ
ਤੁਸੀਂ ਦੇਖੋ ਜੀ, ਇੱਥੇ ਲੜਾਈ ਝਗੜਾ ਹੋ ਜਾਣਾ, ਇਹ ਤੋਂ ਪਹਿਲਾਂ ਜਾਂ ਫਿਰ ਲੰਘ ਜਾਓ ਜੀ ਇੱਥੋਂ।
ਆਪਾਂ ਲੜਾਈ ਝਗੜੇ ਵਾਲੀ ਗੱਲ ਚਲੇ ਜਾਂਦੇ ਹਾਂ, ਕੋਈ ਗੱਲ ਨਹੀਂ। ਚਲੋ।
ਕੱਲ ਨੂੰ ਤੁਸੀਂ ਕਿਸੇ ਹੋਰ ਦੇ ਵੜ ਜਾਓਗੇ।
ਐਵੇਂ ਦੀ ਕੋਈ ਗੱਲ ਨਹੀਂ।
ਉਹ ਨਹੀਂ ਭਾਈ, ਮੈਂ ਜਾਣਦਾ ਡੇਰੇ ਨੂੰ, ਜਾਓ, ਕਾਹਨੂੰ ਗਲਤ ਬੁਲਾਉਣੇ ਮੇਰੇ ਤੇ, ਜਾਓ।
ਠੀਕ ਹੈ।
ਚਲੋ।
ਪਰਮਿਸ਼ਨ ਵੀ ਹੋਣੀ ਚਾਹੀਦੀ ਕਿ
ਹਾਂ, ਆ ਕੇ ਯਾਰ ਹਰੇਕ ਹੀ ਵੜ ਜਿਆ ਕਰੂ ਐ ਤਾਂ ਆ ਕੇ।
ਨਹੀਂ ਨਹੀਂ, ਸਾਨੂੰ ਐ ਸੀਗਾ ਵੀ ਨਹੀਂ ਸਰਪੰਚ ਸਾਹਿਬ ਨਾਲ ਹੋਈ ਹੋਈ ਹੈ।
ਉਹ ਨਹੀਂ, ਕੋਈ ਗੱਲ ਨਹੀਂ ਹੋਈ ਜੀ, ਅਸੀਂ ਕੱਚੇ ਮਕਾਨਾਂ ਦੇ ਪੈਸੇ ਭਰੇ ਹੋਏ ਆ, ਨਹੀਂ ਆਉਣਗੇ, ਅਸੀਂ ਬਣਾ ਦਾਂਗੇ ਮਕਾਨ।
ਠੀਕ ਹੈ।
ਹਾਂ।
ਚਲੋ ਠੀਕ ਹੈ।
ਜਾਓ ਵੀਰੇ, ਜਾਓ ਆਪਣੇ।
ਤੁਹਾਨੂੰ ਕਿਹਨੇ ਅਥਾਰਟੀ ਦੇਤੀ ਵੀ ਤੁਸੀਂ ਮਕਾਨ ਪਾ ਦੋਗੇ ਕਿਸੇ ਦਾ ਪਿੰਡ ਜਾ ਕੇ ਪੰਚਾਇਤ ਨੂੰ ਪੁੱਛੇ ਬਿਨਾਂ?
ਦੇਖੋ, ਇਹਨਾਂ ਸੰਤ ਆਇਆ ਸੀ, ਪੰਚਾਇਤ ਨਾਲ ਗੱਲ।
ਨਹੀਂ, ਚਲੋ ਬਾਈ ਜੀ, ਚਲੋ, ਇੱਥੇ ਲੜਾਈ ਨੂੰ ਥਾਂ ਖੜਾ ਹੋ ਜਾਣਾ। ਚਲੋ।
ਲੜਾਈ ਤਾਂ ਗੱਲ ਹੀ ਨਹੀਂ ਕਰ ਰਹੇ ਬਾਈ।
ਬਸ ਚਲੋ ਜੀ ਫਿਰ, ਚਲੋ।
ਕੰਫਰਟੇਬਲ ਨਹੀਂ ਹੈਗਾ, ਕੋਈ ਲੜਾਈ ਤਾਂ ਗੱਲ ਹੀ ਨਹੀਂ ਹੋ ਰਹੀ।
ਚਲੋ, ਚਲੋ ਜੀ ਫਿਰ।
ਕੋਈ ਨਹੀਂ, ਚਲੋ। ਵੈਸੇ ਜੋ ਤੁਸੀਂ ਸਮਝਦੇ ਹੋ ਹੈ ਨਹੀਂ, ਚਲੇ।
ਕੋਈ ਗੱਲ ਨਹੀਂ, ਕੋਈ ਜਾਣਦਾ ਮੈਂ ਤੁਹਾਨੂੰ, ਚਲੋ।
ਚਲੋ ਚਲੋ ਫਿਰ, ਕੋਈ ਨਹੀਂ, ਛੱਡੋ ਭਾਈ।
ਠੀਕ ਹੈ, ਜਦ ਅਗਲਾ ਕੰਫਰਟੇਬਲ ਨਹੀਂ, ਆਪਾਂ ਕਿਉਂ ਕਰਨਾ? ਆ ਜਾਓ।
ਆ ਪਿੰਡ ਵਾਲਾ ਪਾ ਕੇ ਵੀਰੇ, ਠੀਕ। ਹਾਂਜੀ, ਹਾਂਜੀ। ਜਿਹੜੇ ਸਾਡੇ ਕੋਲ ਆਏ ਸੀ।
ਕੌਣ ਆਇਆ ਸੀ?
ਇਹਨਾਂ ਚੋਂ ਆ ਗਏ ਹੋਣੇ।
ਪਿੰਡੀ ਵੀਰੇ, ਪਿੰਡੀ ਵੀਰੇ ਦਾ ਘਰ ਹੈ, ਤੁਸੀਂ ਗਏ ਹੋ ਜੀ ਉੱਥੇ ਡੇਰੇ?
ਡੇਰੇ ਤੇ
ਗੱਲ ਨਹੀਂ ਪਤਾ ਹੈਗੀ, ਤੁਹਾਨੂੰ ਪੂਰੀ ਗੱਲ ਨਹੀਂ ਪਤਾ ਹੈਗੀ। ਇਹ ਆਏ ਸੀ ਆਪਣੀ, ਇਹ ਨਹੀਂ ਆਪਣੇ ਕੋਲ ਸੀ, ਆਪਣੇ ਕੋਲ।
ਮੈਂ ਤਾਂ ਕਿਹਾ ਹੀ ਨਹੀਂ, ਮੈਂ ਕਹਿੰਦਾ ਲੰਬੜਦਾਰ ਵੀ ਆਏ ਸੀ।
ਚਲੋ ਕੋਈ ਗੱਲ ਨਹੀਂ, ਅਸੀਂ ਆਪੇ ਮਕਾਨ ਪਾ ਕੇ ਦੇ ਦਾਂਗੇ ਜੇ ਲੋੜ ਹੋਊ। ਹਾਂ, ਸਾਡੇ ਪਿੰਡ ਦੇ ਥੋੜ੍ਹਾ ਲੰਬੜਦਾਰ ਨੇ, ਜਟਾਣੇ ਕਰੋ ਜੋ ਕੁਝ ਕਰਨਾ ਜਾ ਕੇ। ਆ ਗੱਡੀ ਵੀ ਦਿਖਾ।
ਨਹੀਂ ਨਹੀਂ।
ਹਾਂ, ਇੱਕ ਤਰ੍ਹਾਂ ਦਾ ਪਤਾ ਬਾਈ ਕੀ ਆ, ਇਹਨਾਂ ਨੇ ਮਕਾਨ ਪਾ ਕੇ
ਹਾਂ ਜੀ ਹਾਂ।
ਜਿਹੜਾ ਬਾਬਾ ਹੈ, ਉਹ ਤਾਂ ਬਲਾਤਕਾਰ ਚ ਅੰਦਰ ਬੈਠਾ।
ਫਿਰ ਅੰਦਰੇ ਬੈਠਾ, ਸਾਨੂੰ ਪਤਾ ਲੱਗਿਆ ਸੀ ਸਮਾਣੋ ਸੀਗੇ।
ਜੇਲ੍ਹ ਚ ਆ ਯਾਰ।
ਨਹੀਂ ਨਹੀਂ, ਉਹਨਾਂ ਤੇ ਬਲਾਤਕਾਰ ਦਾ ਕੋਈ ਕੇਸ ਨਹੀਂ ਹੈਗਾ ਜੀ।
ਚਲੋ ਜੀ।
ਸਾਨੂੰ ਸਭ ਪਤਾ ਹੈ ਜੀ, ਠੀਕ ਹੈ, ਸਾਨੂੰ ਨਾ ਤੁਸੀਂ ਸਿਖਾਓ, ਤੁਸੀਂ ਜਾਓ ਆਪਣਾ।
ਆ ਪ੍ਰਚਾਰ ਕਰਨ ਆਏ ਹੋਏ ਤੇ ਜੀ ਰਾਮਪਾਲ ਦਾ, ਕਹਿੰਦੇ ਮਕਾਨ ਬਣਾ ਕੇ ਦੇਵਾਂਗੇ ਪਿੰਡ 'ਚ। ਆ ਦਿਖਾ ਦੇ ਇਹਨਾਂ ਦੀਆਂ ਵੀਡੀਓ ਬਣਾ ਲਾ, ਫੋਟੋਆਂ ਇੱਧਰ ਪਿੰਡ ਦੀਆਂ ਵੀ ਬਣਾ ਲਾ। ਲਾਲਚੀ ਆ ਬਾਈ, ਫੇਰ ਮਕਾਨ ਬਣੇ ਤੇ ਇਹਨਾਂ ਕਹਿੰਦਾ ਡੇਰੇ ਆਓ। ਆਏਂ ਲੰਘ ਜਾਓ ਇੱਧਰ ਪੱਥਰ ਤੋਂ। ਇੱਧਰੋਂ ਘੁਮਾ ਲਓ। ਸਾਰੇ ਨਵੇਂ ਤੇ ਨਵਾਂ ਹੋ ਜਾਊਗਾ। ਗਾਂਹ ਵਾਸਤੇ ਤੇਰੇ ਤੇ ਐਕਸ਼ਨ ਆ ਜੂ, ਤੈਨੂੰ ਮੈਂ ਦੱਸਤਾ, ਠੀਕ ਹੈ? ਆ ਬੰਦ ਕਰ।